ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਲਓ ਰੇਡ ਪਈ ਹੋਈ ਇਸ ਮੈਦਾਨ ਦੇ ਵਿੱਚ, ਕਿਹੜਾ ਜੱਫਾ ਲਾਵੇਗਾ? ਟੋਰਾਂਟੋ ਪੰਜਾਬੀ sports ਕਲੱਬ ਦੇ ਚਾਰ ਖਿਡਾਰੀਆਂ ਦੇ ਵਿੱਚੋਂ ਦੇਖਦੇ ਹਾਂ ਵੀ ਕਿਹੜਾ ਲਾਊ, ਕਿਹੜੇ ਅੰਦਾਜ਼ ਦੇ ਨਾਲ ਜੱਫਾ।
ਲਓ Sandeep ludhar ਰੇਡ ਪਾਉਣ ਲਈ ਵਧਿਆ ਹੋਇਆ, ਪਰ jaggu Hakamwala, ਆਓ ਹਾਕਮ ਵਾਲੇ ਦੀ ਧਰਤੀ ਦਾ ਜੱਗੂ ਅੱਜ ਕਹਿਰ ਕਰੀ ਜਾਂਦਾ ਹੈ। ਮੁੰਡਾ ਕਹਿੰਦੇ ਕਹਿਰ ਕਰੀ ਜਾਂਦਾ ਹੈ। ਆਓ ਬੱਲੇ ਬੱਲੇ ਹੋ ਗਈ, ਆਓ ਬੱਲੇ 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 ਹੋ ਗਈ ਕਿ ਕਰਤਾ ਕਹਿਰ ਚੋਬਰਾਂ ਨੇ, ਜਿਉਂ ਫੌਜ ਕਿਲੇ ਨੂੰ ਢਾਉਂਦੀ। ਆਓ ਗੱਲ ਰਾਜੇ ਖੇਲੇ ਦੀ ਆਹ ਲੱਧੂ ਵਾਲੀ ਦੀ ਧਰਤੀ ਦਾ ਪ੍ਰੀਤ, ਹੌਸਲੇ ਬੁਲੰਦ ਹੈ ਮੁੰਡੇ ਦੇ, ਹੌਸਲੇ ਬੁਲੰਦ ਹੈ।
ਜਿਹੜੀ ਧੂ
ਜੱਫੇ ਵੀ ਕਹਿਰ ਦੇ ਲਾਏ ਔਰ ਰੇਡਾਂ ਵੀ ਕਹਿੰਦੇ ਅੱਜ ਕਹਿਰ ਦੀਆਂ ਪਾ ਰਿਹਾ, ਪਰ ਜੱਗੂ ਕਹਿੰਦਾ ਮੈਂ ਕਰਦਾ ਦੋ ਹੱਥ। ਆਓ ਜੱਗੂ ਤੇ ਪ੍ਰੀਤ, ਪ੍ਰੀਤ ਅਤੇ ਜੱਗੂ ਦੇ ਦਰਮਿਆਨ ਆਹ kabaddi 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 kabaddi. ਆਹ ਬੱਲੇ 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 ਬੱਲੇ, ਆਹ kabaddi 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 kabaddi. ਆਹ ਬਾਏ ਜੱਗੂਆ, ਬਾਏ ਪ੍ਰੀਤ, ਬਾਏ ਜੱਗੂਆ, ਨਹੀਂ ਰੀਸਾਂ
ਲਓ ਦੋਨੇ ਹੀ ਜਾਫੀ ਹੈ, ਦੋਨੇ ਹੀ ਜਾਫੀ ਹੈ ਤੇ ਜਾਫੀ ਦੇ ਨਾਲ ਜਾਫੀ ਦਾ ਮੁਕਾਬਲਾ।
ਵਾਲੇ ਜਿੱਥੇ ਵੀ ਆਵਾਜ਼ ਸੁਣਦੇ ਆ ਆਪਣੀ ਟੀਮ ਨੂੰ ਲੈ ਕੇ ਗਰਾਊਂਡ ਦੇ ਵੱਲ ਪੁੱਜਣਗੇ। ਆਓ Sandeep ludhar ਭਰਮਾ ਜੁੱਸਾ ਹੈ, ਗੱਜ ਚੌੜੀ ਛਾਤੀ ਹੈ ਕਿ ਅੰਬਰਾਂ ਤੀਕਰ ਧਮਕ ਗੂੰਜਦੀ। ਆਓ ਧੱਕ ਧੱਕ ਸੀਨਾ ਧੜਕੇ, ਨਾਲ ਮਾਸ ਦੇ ਹਿੱਕਾਂ ਗੁੰਦੀਆਂ। ਆਓ ਜੱਗੂ ਜੱਗੂ ਹੋ ਗਈ ਮਿੱਤਰੋ, ਆਓ ਜੱਗੂ ਜੱਗੂ ਹੋ ਗਈ ਮਿੱਤਰੋ, ਇਹ ਹਾਕਮ ਵਾਲੀਆ ਜੱਗੂ ਹੈ। ਆਓ Sandeep ludhar ਭੱਜ ਗਿਆ ਤਾੜੀ।
ਸਾਡੇ ਸਤਿਕਾਰਯੋਗ ਭਾਜੀ ਸਤਨਾਮ ਸਰਾਏ ਜੀ ਤੇ ਨਾਲ ਮੇਜਰ ਸਿੰਘ ਜੀ ਨੱਤ ਬੰਤ ਨਿੱਜਰ ਜੀ, ਕਰਮਜੀਤ ਸਿੰਘ ਜੀ ਸੁੰਨੜ, ਵਿਸ਼ੇਸ਼ ਤੌਰ ਤੇ ਜਿੰਦਰ ਬੁੱਟਰ ਜੀ ਹੋਣੀ, ਬਿੱਲਾ ਰੰਧਾਵਾ ਜੀ, ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ। ਸਾਡੇ ਸਤਿਕਾਰਯੋਗ ਸੈਮ ਜੌਲ ਜੀ ਗੋਲਡ ਸਪਾਂਸਰ। ਲਓ ਇਧਰ ਪਾਸੇ ਖੇਡ Kabaddi ਹਾਕਮ ਵਾਲੇ।